ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਹੋਰ ਭਰਾ ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਪ੍ਰੀਤ ਬੁਰਜਰੀ ਵਾਲਾ। ਮੈਂ ਅੱਜ ਆਪਣੇ ਪਿੰਡ ਬੁਰਜ ਹਰੀ ਦੇ ਵਿੱਚ ਖੜ੍ਹਾ ਗਾ ਅਤੇ ਇੱਥੇ ਨਾ ਆਪਣੇ ਭਰਾਵਾਂ ਨੇ ਫਾਸਟ ਫਰੂਟ ਦੀ ਦੁਕਾਨ ਕਰੀ ਕਰੀ ਹੈਗੀ, ਪੀ ਵੀ ਇਕੱਤੀ ਫਾਸਟ ਫਰੂਟ। ਅਤੇ ਵਧੀਆ ਇੱਥੇ ਕੁਲਚੇ ਕਲਚੇ ਮਿਲਦੇ ਆ ਜਮਾਂ ਤਾਜ਼ੇ, ਇੱਕ ਨੰਬਰ ਪੂਰਾ ਫਰੈਸ਼ ਹੈਗਾ। ਅਤੇ ਬਾਈਆਂ ਨੂੰ ਸਪੋਰਟ ਦੀ ਲੋੜ ਆ ਅਤੇ ਬਾਈਆਂ ਨੂੰ ਵੱਧ ਤੋਂ ਵੱਧ ਬਾਈ ਸਪੋਰਟ ਕਰੋ ਅਤੇ ਅੱਗੇ ਦੀ ਅੱਗੇ ਆਪਣੀ ਵੀਡੀਓ ਬਾਈ ਸ਼ੇਅਰ ਕਰ ਦਿਓ। ਅਤੇ ਐਂ ਵੀ ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹੀ ਹੁੰਦਾ ਗਾ ਵੀ ਹਰ ਤੱਕ ਪਹੁੰਚਣੀ ਚਾਹੀਦੀ ਹੁੰਦੀ ਆ ਅਤੇ ਬਾਈਆਂ ਨੂੰ ਸਪੋਰਟ ਦੀ ਲੋੜ ਆ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਅਤੇ ਸਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ ਵੀ ਕਿਹੜੀ ਕਿਹੜੀ ਤੁਸੀਂ ਚੀਜ਼ ਵਰਤਦੇ ਹੋ ਅਤੇ ਗੱਲਬਾਤ ਕਰਾਉਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ?
ਅਜੈਬ ਸਿੰਘ ਆ ਜੀ।
ਪਿੰਡ ਤੁਹਾਡਾ ਬਾਈ ਜੀ?
ਬੁਰਜ ਹਰੀ ਜੀ।
ਪਿੰਡ ਬਾਈ ਦਾ ਬੁਰਜ ਹਰੀ ਆ। ਅਤੇ ਪਹਿਲਾਂ ਤੁਹਾਨੂੰ ਵਧਾਈਆਂ ਦਿੰਦੇ ਹਾਂ ਬਾਈ ਨਵੀਂ ਦੁਕਾਨ ਨੂੰ।
ਬਾਈ ਸਵਾ ਵਧਾਈਆਂ ਤੁਹਾਨੂੰ ਵੀ ਨਾਲ।
ਹਾਂ, ਹੋਰ ਕੰਮ ਕਾਰ ਕਿਵੇਂ ਚੱਲਦਾ?
ਵਧੀਆ ਚੱਲੀ ਜਾਂਦਾ ਵੀਰੇ।
ਅਤੇ ਆਪਣਾ ਕੁ- ਕੁਲਚੇ ਕ- ਕੁਲਚੇ ਬਣਾਉਣ ਇਕੱਲੇ ਵਾ?
ਹਾਂਜੀ ਹਾਂਜੀ, ਕੁਲਚੇ ਬਣਾਉਂਦੇ ਆ ਆਪਾਂ।
ਬਾਈ ਕਹਿੰਦੇ ਇਕੱਲੇ ਕੁਲਚੇ ਬਣਾਉਣੇ ਹੈਗੇ ਅਤੇ ਹੌਲੀ ਹੌਲੀ ਕਹਿੰਦੇ ਬਾਈ ਜੇ ਬਰਗਰ ਦਾ ਕੰਮ ਵੀ ਕਰਾਂਗੇ ਨਾਲ ਨਾਲ, ਕਿਉਂ ਬਰਗਰ ਦੀ ਡਿਮਾਂਡ ਵੱਧ ਹੈਗੀ ਅਤੇ ਬਰਗਰ ਵੀ ਹੌਲੀ ਹੌਲੀ ਚਲਾ ਦੇਣਗੇ।
ਹਾਂ, ਬਰਗਰ
ਅਤੇ ਬਾਈ ਨੂੰ ਪੁੱਛਦੇ ਆਪਾਂ ਵੀ ਕੀ ਕੀ ਚੀਜ਼ ਪਾਉਂਦੇ ਹੋ। ਬਾਈ ਪਹਿਲਾਂ ਦੱਸ ਦਿਓ ਕੀ ਕੀ ਚੀਜ਼ ਪਾਉਂਦੇ।
ਇਹ 'ਚ ਗੰਢਾ ਪਾਉਂਦੇ ਆ ਜੀ ਆਪਾਂ, ਮੱਖਣ ਪਾਉਂਦੇ ਆ ਜੀ, ਛੋਲੇ ਪਾਉਂਦੇ ਆ ਜੀ, ਹਰੀ ਮਿਰਚ ਪਾਉਂਦੇ ਆ ਜੀ, ਧਨੀਆ ਜੀ, ਟਮਾਟਰ ਹਰੇ ਜੀ, ਅਤੇ ਆਪਣਾ
ਠੀਕ ਹੈ। ਠੀਕ ਹੈ। ਅਤੇ ਅਤੇ ਬਾਈ ਪੂਰਾ ਵਧੀਆ ਤਾਜ਼ਾ ਫਰੈਸ਼ ਸਮਾਨ ਪਾਉਂਦੇ ਆ। ਅਤੇ ਬਾਈ ਜੀ ਤਾਜ਼ਾ ਪਾਉਂਦੇ ਜਮਾਂ ਡੇਲੀ?
ਬਿਲਕੁਲ ਬਾਈ, ਜਮਾਂ ਤਾਜ਼ਾ।
ਜਮਾਂ ਡੇਲੀ ਲਿਆਉਂਦੇ ਨੇ ਬਾਈ।
ਹਾਂਜੀ ਹਾਂਜੀ, ਡੇਲੀ ਜਮਾਂ।
ਅਤੇ ਆਪਣਾ ਕੁਲਚੇ ਦਾ ਰੇਟ ਦੱਸ ਦਿਓ ਬਾਈ, ਕੁਲਚੇ ਦਾ ਰੇਟ ਕੀ ਹੈ?
ਰੇਟ ਆਪਣਾ ਜੀ ਵੀਹ ਰੁਪਈਏ ਹੈਗਾ।
ਬਾਈ ਕਹਿੰਦਾ ਆਪਣੇ ਕੋਲ ਇੱਥੇ ਵੀਹ ਰੁਪਈਆਂ ਦਾ, ਅਤੇ ਲੋਕਲ ਤੁਸੀਂ ਮਾਨਸਾ ਖਾਣ ਜਾਂਦੇ ਹੋ ਪਰ ਤੁਹਾਨੂੰ ਆਪਾਂ ਨੂੰ ਪਤਾ ਤੀਹ ਰੁਪਈਆਂ ਦਾ ਕੁਲਚਾ ਲੱਗਦਾ। ਅਤੇ ਇੱਕ ਬਾਈ ਦੀ ਦੁਕਾਨ 'ਤੇ ਸਿਰਫ ਤੁਹਾਨੂੰ ਵੀਹ ਰੁਪਈਆਂ ਦਾ ਮਿਲੂਗਾ, ਪੂਰਾ ਫਰੈਸ਼ ਸਮਾਨ ਮਿਲੂਗਾ, ਇੱਕ ਇੱਕ ਨੰਬਰ। ਅਤੇ ਵਿੱਚ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਮਿਲਾਵਟ ਹੁੰਦੀ ਹੈ ਨਾ, ਜਿਵੇਂ ਤੁਹਾਨੂੰ ਪਤਾ ਵੀ ਰਿਫਾਇੰਡ ਨਾਲ। ਅਤੇ ਇੱਧਰ ਬਾਈ ਮੱਖਣ ਦੀ ਟਿੱਕੀ ਰੱਖ ਰੱਖੀ ਹੈ ਬਾਈ ਨੇ ਅਤੇ ਮੱਖਣ ਨਾਲ ਹੀ ਬਣਾਉਂਦਾ ਗਾ। ਅਤੇ ਬਾਈ ਨੂੰ ਵੱਧ ਤੋਂ ਵੱਧ ਬਾਈ ਸਪੋਰਟ ਕਰੋ। ਅਤੇ ਪਿੰਡ ਬੁਰਜ ਹਰੀ ਹੈਗਾ ਅਤੇ ਸਾਹਮਣੇ ਜੇ ਤੁਸੀਂ ਆਉਣਾ ਵੀ ਹੋਵੇ ਅਤੇ ਆਹ ਦੀਪੀ ਦੁਕਾਨ ਸਾਡੇ ਇੱਥੇ ਪ- ਪਿੰਡ ਬੁਰਜ ਹਰੀ ਦੇ ਵਿੱਚ ਮਸ਼ਹੂਰ ਆਗੀ ਪੂਰੀ। ਅਤੇ ਵੀਡੀਓ ਬਾਈ ਸ਼ੇਅਰ ਕਰ ਦਿਓ ਆਪਣੀ ਅਤੇ ਅੱਗੇ ਦੀ ਅੱਗੇ। ਇਹਦਾ ਬਾਈ ਦਾ ਨੰਬਰ ਹੈਗਾ ਅਠਾਸੀ ਸੱਤ ਸੌ ਸਤਾਈ ਪੈਂਹਠ ਚਾਰ ਸੌ ਨੱਬੇ। ਧੰਨਵਾਦ ਜੀ।